ਭੈਣ ਜੀ ਹੁਣੀ ਗਾਰ ਕੱਢਣ ਡਏ। ਰਿਹਾਇਸ਼ ਇੱਥੇ ਹੀ ਭੈਣ ਜੀ? ਹਾਂਜੀ।
ਕੋਈ ਚੀਜ਼ ਕੱਢਣ ਦਾ ਮੌਕਾ ਵੀ ਨਹੀਂ ਮਿਲਿਆ।
ਓ ਹੋ ਹੋ ਹੋ।
ਆਪਣੇ ਆਪ ਮਾੜੇ ਹੱਥ ਧੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀ ਹੈ ਨਹੀਂ ਹੈ? ਚਲੋ ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। ਪਿੰਡ ਮਾਛੀਵਾਲਾ। ਕੀ ਨਾਂ ਹੈ ਭੈਣ ਜੀ ਆਪਣਾ ਜੀ? ਸਤਨਾਮ ਕੌਰ।
ਹਾਂਜੀ।
ਘਰ ਦੇ ਦਾ ਕੀ ਨਾਂ ਜੀ?
ਦਿਲਬਾਗ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ।
ਡੈਥ ਹੋ ਗਈ ਹੈ ਜੀ?
ਹਾਂਜੀ।
ਆ ਬੇਟੀਆਂ ਆਪਣੀਆਂ ਜੀ?
ਹਾਂਜੀ, ਇਹ ਬੇਟੀਆਂ ਤੇ ਉਹ ਬੇਟਾ ਇੱਕ ਬਾਹਰ।
ਵਾਹਿਗੁਰੂ, ਵਾਹਿਗੁਰੂ। ਇਹ ਵੇਖੋ ਜੀ ਘਰ ਦਾ ਮੰਜ਼ਰ, ਕਿੰਨੀ ਕਿੰਨੀ ਹੜ੍ਹ ਨੇ ਗਾਰ ਚੜ੍ਹਾਤੀ ਇਸ ਘਰ ਦੇ। ਗਰੀਬ ਪਰਿਵਾਰ ਦਾ ਬਹੁਤ ਮਾੜਾ ਹਾਲ ਹੋਇਆ ਹੈ ਘਰ ਦਾ। ਤੁਸੀਂ ਛੱਤਾਂ ਦੇਖ ਸਕਦੇ ਹੋ, ਅੰਦਰ ਦੇਖਦੇ ਹੋ, ਪਾਣੀ ਦੀ ਨਿਸ਼ਾਨੀ ਵੇਖ ਸਕਦੇ ਹੋ, ਕਿੱਥੋਂ ਤੱਕ ਪਾਣੀ ਚੜ੍ਹਿਆ। ਬਹੁਤ ਨੁਕਸਾਨ ਹੋਇਆ ਇਸ ਘਰ ਦਾ, ਪਿੰਡ ਮਾਛੀਵਾਲਾ। ਪਲੀਜ਼ ਪਿਆਰੀ ਸਾਧ ਸੰਗਤ ਜੀ, NRI ਭਰਾ ਅਤੇ ਵਿਦੇਸ਼ਾਂ ਵਿੱਚ ਬੈਠੇ ਕਬੱਡੀ ਪ੍ਰਮੋਟਰ, ਜੋ ਵੀ ਸਰਮਾਏਦਾਰ ਆਪਣੇ ਵੀਰ ਭਰਾ ਬੈਠੇ ਹਨ, ਉਹਨਾਂ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਸਿੱਧੀ ਇਹਨਾਂ ਦੇ ਘਰ ਆ ਕੇ ਇਹਨਾਂ ਦੀ ਮਦਦ ਕੀਤੀ ਜਾਵੇ, ਨਾ ਕਿ ਕਿਸੇ ਦੇ ਹੱਥ ਭੇਜੀ ਜਾਵੇ, ਕਿਉਂਕਿ ਇਸ ਵਕਤ ਹਾਲਾਤ ਬਹੁਤ ਮਾੜੇ ਹੋ ਚੁੱਕੇ ਹਨ। ਆ ਲਓ ਭੈਣ ਜੀ, ਆਹ ਸੇਵਾ ਲਓ ਥੋੜ੍ਹੀ ਜਿਹੀ, ਆਹ ਥੋੜ੍ਹੇ ਜਿਹੇ ਪੈਸੇ ਨੇ, ਆਪਣੇ ਤੁਹਾਡੇ ਕੰਮ ਆਉਣਗੇ। ਆ ਪੁੱਤਰ, ਆ ਜਾ, ਆ ਜਾ। ਕੋਈ ਨਾ, ਕੋਈ ਨਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ।
ਜਿੰਨੇ ਜੋਗੇ ਆਪਾਂ ਹੈਗੇ ਆ, ਕੋਈ ਆਪਣਾ ਚਲੋ ਕੋਈ ਰਾਸ਼ਨ ਪਾਣੀ।
ਕੁਝ ਆਪਣਾ ਤੁਹਾਡਾ ਟਾਈਮ ਲੰਘੂਗਾ ਇਹਨਾਂ ਪੈਸਿਆਂ 'ਚ। ਆਹ ਥੋੜ੍ਹੇ ਜਿਹੇ ਪੈਸੇ ਨੇ। ਓਹੋ, ਪਾਣੀ ਵੀ ਨਹੀਂ ਹੈਗਾ ਕਿ ਆਪਣਾ ਉਹ ਹੱਥ ਪੈਰ ਧੋ ਸਕਣ। ਇਹੋ ਪਾਣੀ 'ਚ ਉਹ ਆਪਣੇ ਹੱਥ ਪੈਰ ਧੋਣ ਲਈ ਮਜਬੂਰ ਹਨ।
ਫਿਰ ਅਸੀਂ ਡਏ ਆ ਸਾਫ਼ ਕਰਨ ਤੇ ਉਹ ਸਾਰਾ ਆਈ ਤੇ ਕਹਿਣ ਡਈ ਕਿ ਇੱਥੇ ਸਮਾਨ ਜਿਹੜੀ ਪੇਟੀ ਪੂਟੀ ਖੜੀ।
ਹਾਲਾਤ ਵੀ ਇੰਨੇ ਮਾੜੇ ਆ ਕਿ ਜਿਹੜੇ
ਆ ਜਾਓ ਭੈਣ ਜੀ, ਆ ਜਾਓ, ਕੋਈ ਨਾ।
ਹਾਂ ਮਾਤਾ, ਫੜਿਓ।
ਆ ਥੋੜ੍ਹੀ ਜਿਹੀ ਸੇਵਾ ਲਓ ਸਾਡੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨੰਬਰ ਬੋਲ ਦਿਓ ਜੀ।
ਦੱਸ ਦੇ ਕਾਕੇ। 9592328012।
ਦੁਬਾਰਾ ਬੋਲ ਦਿਓ।
9592328012।
ਇਸ ਨੰਬਰ ਤੇ ਭੈਣ ਜੀ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ। ਹਸਬੈਂਡ ਦੀ ਡੈਥ ਹੋ ਗਈ ਹੈ ਤੇ ਇਹ ਦੋ ਹੀ ਕਮਰੇ ਨੇ ਜਿਹੜੇ, ਉਹ ਵੀ ਬਾਲਿਆਂ ਵਾਲੀਆਂ ਛੱਤਾਂ ਨੇ। ਬਿਲਕੁਲ ਮਾੜਾ ਹਾਲ ਹੈ। ਵੇਖੋ ਤੁਸੀਂ ਘਰ ਦਾ ਮੰਜ਼ਰ, ਹਾਲਾਤ ਦੇਖ ਸਕਦੇ ਹੋ। ਕੰਧ ਕੰਧ ਤੱਕ ਪਾਣੀ ਚਲ ਗਿਆ, ਇਸ ਘਰ ਦੇ ਵਿੱਚ ਵੜ ਗਿਆ ਹੈ। ਚਲੋ ਵਾਹਿਗੁਰੂ ਜੀ ਵੱਧ ਚੜ੍ਹ ਕੇ ਇਹਨਾਂ ਦੇ ਪਰਿਵਾਰ ਦੀ ਸੇਵਾ ਕਰਨੀ। ਜਿਹੜੇ ਵੀ ਵੀਡੀਓ ਦੇਖਣ, ਉਹਨਾਂ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਕਿ ਪਰਿਵਾਰ ਦੀ ਪੂਰੀ ਬਾਂਹ ਫੜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।